ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਉਹਨੂੰ ਲਾ ਦੇ ਮਾਮਾ ਕੀ ਡਿਆ ਲਾਉਣ, ਕੀ ਕਰਦੇ ਜੇ ਸਵੇਰ ਦੇ ਉਦਾਂ ਹੀ ਬੈਠੇ।
ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਇੱਕ ਜਰਸੀ ਗਾਂ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਸਾਰੀ ਡਿਟੇਲ।
ਆ ਜੋਦੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਕੀਤਾ। ਅੱਜ ਮਨਜੋਤ ਨਹੀਂ ਵਿਖਣ ਦਿਆ?
ਮਨਜੋਤ ਕਿੱਥੇ ਗਿਆ ਜੋਦੇ?
ਗੁੱਡੀਆਂ ਲੁੱਟਣ ਗਿਆ ਏ।
ਗੁੱਡੀਆਂ ਲੈਣ ਗਿਆ ਜੀ ਉਹ।
ਕਿੱਥੇ ਗਿਆ?
ਉਹ ਉਧਰ ਵਾਲੇ ਪਾਸੇ ਗੁੱਡੀਆਂ ਲੁੱਟਣ ਗਿਆ।
ਅੱਛਾ, ਗੁੱਡੀਆਂ ਲੈਣ ਗਿਆ ਹੈ।
ਹਾਂਜੀ, ਗੁੱਡੀਆਂ ਲੈਣ ਗਿਆ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀਏ ਆਪਣਾ।
ਹਾਂਜੀ, ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ।
95923 ਤੇ 64209।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਜ 4 ਮੱਝਾਂ ਤੇ ਇੱਕ ਗਾਂ ਫਿਰ।
ਹਾਂਜੀ, ਇੱਕ ਗਾਂ ਜੀ ਹਰਪ੍ਰੀਤ ਭਾਜੀ।
ਠੀਕ ਆ, ਚਲੋ ਫਿਰ ਜਰਸੀ ਤੋਂ ਸ਼ੁਰੂ ਕਰ ਲਈਏ ਹਨਾ।
ਹਾਂਜੀ ਹਾਂਜੀ ਹਾਂਜੀ,
ਥਾਣੇ ਦੇ ਤੁਹਾਨੂੰ ਲਾਗੇ ਦਾ ਦਿਖਾ ਦਈਏ ਕਰੀ, ਆ ਦੇਖ ਸਕਦੇ ਜੀ। ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ ਇੱਕ।
ਇਹ ਭਾਜੀ ਸੂਈ ਜੇ ਪੰਜਵੇਂ ਛੇਵੇਂ ਦਿਨ ਦੀ ਤੇ 10 ਕਿਲੋ ਇਹਦੇ ਥੱਲੇ ਹੋਊ ਦੁੱਧ।
ਅੱਛਾ, ਤਿਆਰ ਬਿਲਕੁਲ।
ਹਾਂਜੀ, ਬਿਲਕੁਲ ਤਿਆਰ ਜੀ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਇਹਦੇ ਮਗਰ ਵੱਛੀ ਆ, ਤੁਹਾਨੂੰ ਵਿਖਾ ਦਿੰਨੇ ਆ।
ਲਿਆ ਤੋਰ ਦਈਏ ਫਿਰ ਇਹਨੂੰ।
ਹਾਂਜੀ, ਤੋਰ ਦਿੰਨੇ ਭਾਈ।
ਤੇ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 13-14 ਕਿਲੋ ਭਾਈ ਚਵਾਊਗੀ, ਤੁਹਾਨੂੰ ਪਤਾ ਠੰਡ ਬੜੀ ਹੈ ਜੀ। ਇੱਕ ਸੂਈ ਆ ਤਾਜੀ ਬਿਲਕੁਲ।
ਠੀਕ ਹੈ ਜੀ, ਲਿਆ ਫਿਰ।
ਬਾਕੀ ਚੋਣ ਚਵਾ ਬੜਾ ਵਧੀਆ ਹਰਪ੍ਰੀਤ ਭਾਈ।
ਠੀਕ ਜੀ।
ਜੋਦੇ ਇੱਧਰ ਜਾ।
10 ਕਿਲੋ ਦੁੱਧ ਜਿਹੜਾ ਜਰਸੀ ਕੋਲ ਕਹਿੰਦੇ ਕਿ ਤਿਆਰ ਆ।
10 ਕਿਲੋ ਭਾਵੇਂ ਵੀਰ ਭਰਾ ਕੋ 2 ਟਾਈਮ 3 ਟਾਈਮ ਚੋ ਕੇ ਉਹ ਆਪਣੀ ਤਸੱਲੀ ਕਰਕੇ।
ਤੇ ਉਹ ਵੱਛੀ ਜਿਹੜੀ ਇਹਦੀ ਜਰਸੀ ਵੱਛੀ ਮਗਰ। ਤੇ ਕੀ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਵੇਖ ਲਓ ਹਰਪ੍ਰੀਤ ਭਾਜੀ, ਵੈੜ ਜਿਸ ਤਰ੍ਹਾਂ ਦੀ ਹੈਗੀ ਆ, ਮੁੱਲ ਭਾਵੇਂ 40 ਕਰੀਏ, 38 35,000 ਦੀ ਦੇ ਦਾਂਗੇ।
35,000 ਦੀ ਦੇ ਦੋਗੇ?
ਹਾਂਜੀ, ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਾਣ? ਕੋਈ ਫੋਨ ਲਾਵੇ ਇੱਕ ਵਾਰੀ ਹੁਣ, ਮਤਲਬ
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਵੈੜ ਚੰਗੀ ਆ ਸਿੰਘ।
ਲੋਹੜੀ ਆਉਂਦੀ ਹੁਣ ਮੋੜਿਓ ਨਾ ਕਿਸੇ ਨੂੰ।
ਫਿਰ ਦੱਸ ਦਿਓ ਤੁਸੀਂ ਆਪ ਹੀ ਫਿਰ ਲੋਹੜੀ ਆਉਣ ਮੌਕੇ ਤੇ ਕਰ ਦਾਂਗੇ ਫਿਰ ਹਰਪ੍ਰੀਤ ਭਾਜੀ, ਨਹੀਂ ਮੋੜਦੇ ਆਪਾਂ।
ਚਲੋ ਕੋਈ ਨਹੀਂ, ਮੌਕੇ ਤੇ ਮਾਣ ਕਰਦੇ ਤੁਸੀਂ, ਪਰ ਜਦੋਂ ਕੋਈ ਫੋਨ ਲਾਵੇ ਮੋੜਿਓ ਨਾ ਕਿਸੇ ਨਾਲ।
ਤੁਸੀਂ ਕਹਿ ਤਾਂ ਨਹੀਂ ਕਰਦੇ।
ਤੇ ਹੁਣ ਇੱਕ ਆਹ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਹੈ।
ਹਾਂਜੀ ਹਾਂਜੀ,
ਬਾਕੀ ਅਗਲੇ ਪਿਛਲੇ ਪੈਰ ਇਹਦੇ ਚਿੱਟੇ ਆ ਪੂਰੇ, ਨਵਾਈ ਨਵਾਈ ਨਹੀਂ ਉਹਦੇ ਕਰਕੇ ਥੋੜਾ।
ਪਿਓਰ ਨੀਲੀ ਰਾਵੀ ਆ ਹਰਪ੍ਰੀਤ ਭਾਜੀ। ਨਵਾਈ ਨਹੀਂ ਫਿਰ ਆਈਆਂ ਹੀ ਆ ਨਾ ਅਜੇ, ਤੇ ਠੰਡ ਬੜੀ ਜ਼ਿਆਦੀ ਜੇ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਇਹ ਦੂਜਾ ਸੂਆ ਹਰਪ੍ਰੀਤ ਭਾਜੀ ਇਹਦਾ, ਤੇ ਮੰਨ ਲਓ ਵੀ ਇਹਦਾ 1.5 ਮਹੀਨਾ ਰਹਿ ਗਿਆ ਸੂਣ ਚ।
ਤੇ ਦੱਸ ਦਈਏ ਇਹਦੇ ਬਾਰੇ। ਅੱਛਾ ਅੱਛਾ, 1.5 ਮਹੀਨਾ ਸੂਣ ਚ ਰਹਿ ਗਈ।
ਹਾਂ, 1.5 ਮਹੀਨਾ ਰਹਿ ਗਿਆ ਇਹਨੂੰ, 8.5 ਮਹੀਨੇ ਆ, 15 ਤਰੀਕ ਨੂੰ ਹੋ ਜਾਣੇ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਨਾ ਦੁੱਧੋਂ ਛੱਡਤੀ ਆ, ਦੁੱਧੋਂ ਛੱਡੀ ਨੂੰ 1.5 ਮਹੀਨਾ।
ਤੇ ਦੁੱਧ ਨਹੀਂ ਦਿੰਦੀ? ਤੇ ਥਣ ਥੁਣ ਓਕੇ ਸਾਰੇ?
ਹਾਂਜੀ, ਓਕੇ, ਥਣਾ ਦੀ ਫੁੱਲ ਗਰੰਟੀ ਆਪਣੀ।
ਥਣ ਥੁਣ ਸਾਰੇ ਠੀਕ ਹੈ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਥਣਾ ਦੁੱਧ ਭਾਈ 10 ਤੋਂ ਪਲੱਸ ਹੀ ਪਹਿਲੇ ਸੂਏ ਚਵਾਇਆ ਜੀ ਨੇ।
ਅੱਛਾ, ਯਾਰ ਕੀ ਕਿੰਨਾ ਚਵਾ ਜੂ?
ਹਾਂਜੀ, ਐਤਕੀ 12-13 ਕਿਲੋ ਆਰਾਮ ਨਾਲ ਚਵਾਊ ਝੋਟੀ।
ਤੋਰੋ ਫਿਰ ਇੱਕ ਵਾਰੀ।
ਇੱਧਰ ਆ ਗਿਆ ਜੀ ਮਨਜੋਤ ਸਿੰਘ।
ਹੋਰ ਮਨਜੋਤ ਆ ਗਿਆ ਤੂੰ?
ਹਾਂਜੀ।
ਬਾਕੀ ਨੀਲੀ ਦੀ ਜਿਹੜੀ ਝੋਟੀ ਆ, ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਪੂਰੀਆਂ ਇਹਦੇ 'ਚ। ਬਾਕੀ ਹਵਾਨਾ ਵੀ ਚੰਗਾ ਤਿਆਰ ਕਰਨਾ ਵਾ ਇਹਨੇ, ਕਾਫੀ ਢਿੱਲਾ ਹਵਾਨੇ 'ਚ। ਆਹ ਦੇਖ ਸਕਦੇ ਜੀ, ਸਾਰਾ ਹਵਾਨਾ ਭਰੂਗੀ ਜਿਹੜਾ ਚੰਗੀ ਤਰ੍ਹਾਂ।
ਬੰਦੀ ਬੜੀ ਹਰਪ੍ਰੀਤ ਭਾਜੀ ਹੁੰਦੀ ਆ। ਹਰਪ੍ਰੀਤ ਭਾਜੀ ਮਨਜੋਤ
ਮਨਜੋਤ, ਕੀ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ 55,000।
55,000। ਕਿੰਨੇ ਦੀ ਦੇ ਦੇਣੀ ਹੈ?
50,000 ਦੀ ਦੇਣਾ।
50,000 ਦੀ ਦੇ ਦੇਣੀ। ਮੌਕੇ ਤੇ ਹੋਰ ਕਰ ਦੇਣਾ ਮਾਣ।
ਲੋਹੜੀ ਆ, ਕਰ ਦਾਂਗੇ ਹਰਪ੍ਰੀਤ ਭਾਜੀ ਹੋਰ।
ਇਹ ਆ ਕਿ ਕੋਈ ਫੋਨ ਲਾਵੇ, ਖੁੱਲਾ ਮਾਨ ਕਰ ਦਿਓ ਜਰਾ।
ਨਹੀਂ, ਖੁੱਲਾ ਮਾਨ ਕਰਾਂਗੇ, ਨਾਲੇ ਕੋਈ ਵੀਰ ਭਰਾ ਫੋਨ ਲਾਊ, ਨੀਲੀ ਰਾਵੀ ਦੀ ਵੈਸੇ ਵੀ ਲੋਕ ਬੜੀ ਪਸੰਦ ਕਰਦੇ ਹਨਾ।
ਅੱਛਾ,
ਹਾਂ, ਕੋਈ ਨਹੀਂ, ਮਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਊ ਨਾ, ਆਪਾਂ ਖਾਲੀ ਨਹੀਂ ਮੋੜਾਂਗੇ।
ਠੀਕ ਆ। ਅੱਜ ਕੋਈ ਫੋਨ ਲਾਵੇ ਬਸ ਇੱਕ ਵਾਰੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਹਰਪ੍ਰੀਤ ਭਾਜੀ।
ਤੇ ਹੁਣ ਦੂਸਰੇ ਨੰਬਰ ਤੇ ਮੱਝ ਤੁਹਾਨੂੰ ਦਿਖਾਉਣੀ ਆ। ਇਹ ਵੀ ਸੂਈ ਸਵਾਈ ਜੇ?
ਇਹ ਤਾਜੀ ਸੂਈ ਹੈ 4 ਦਿਨਾਂ ਦੀ, 4 ਦਿਨ।
ਅੱਛਾ, 4 ਦਿਨਾਂ ਦੀ ਸੂਈ ਹੈ।
ਦੁੱਧ ਵੀ ਹਰਪ੍ਰੀਤ ਭਾਜੀ ਇਹਦੇ ਲਈ 8 ਕਿਲੋ ਤੋਂ ਪਲੱਸ ਹੀ ਹੋਊਗਾ।
ਅੱਛਾ, 8 ਲੀਟਰ ਤੋਂ ਪਲੱਸ ਦੁੱਧ ਜਿਹੜਾ ਹੈਗਾ ਵਾ।
ਹਾਂਜੀ, ਪਲੱਸ ਹੀ 8 ਲਾ ਲਓ ਤੁਸੀਂ ਪੱਕਾ।
ਠੀਕ ਆ।
ਹਾਂਜੀ, 10 ਤੋਂ ਪਲੱਸ ਹੀ ਜਾਊ ਭਾਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਠੀਕ ਆ, ਲਿਆ ਫਿਰ ਤੋਰੋ ਇੱਕ ਵਾਰੀ ਨੂੰ।
ਹਾਂਜੀ,
10 ਕੁ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਲਿਆ, ਆਹ ਕੱਟੀ ਇਹਦੀ।
ਇਹ ਭਾਜੀ ਕੱਟੀ ਜੇ ਦੀ ਪਿਓਰ ਮੋਹਰਾ ਨਸਲ ਦੀ, ਵੇਖ ਲਓ, ਇੱਕ ਵਾਲ ਨਹੀਂ ਚਿੱਟਾ ਕੱਟੀ ਦੇ।
ਆਹ ਠੀਕ ਹੈ ਜੀ।
ਹਾਂ, ਨਾੜੂ ਤੇ ਹੀ ਬੱਚਾ ਜੇ ਦਾ।
ਚਲੋ ਲੈ ਜਾਓ, ਇੱਕ ਵਾਰੀ ਸਿੱਧੀ ਲੈ ਜਾਓ ਲੰਮੇ ਤੌਰ।
ਹਾਂ, ਸਿੱਧੀ ਲੈ ਜੋ ਸੇ ਇੱਧਰੋਂ ਕਰਦੇ ਇੱਧਰੋਂ।
ਬਾਕੀ ਉਸ ਤਰ੍ਹਾਂ ਪਿੱਠ ਪੁੜੇ ਦੀ ਜਿਹੜੀ ਠੀਕ ਹੈ। ਲੈ ਜਾਓ ਵੀਰ ਜੀ, ਬੰਨ ਦਿਓ ਜੀ।
ਬਾਕੀ ਚੋਣ ਚਵਾਰ ਵੀ ਭਾਈ ਬੜਾ ਚੰਗਾ ਹੈ।
ਠੀਕ ਹੈ ਜੀ।
ਹਾਂਜੀ, ਉਦਾਂ ਵੀ ਠੰਡੀ ਸੀ ਹੈ।
ਤੇ ਮਨਜੋਤ, ਕਿੰਨੇ ਦੀ ਦੇਣੀ ਫਿਰ?
ਇਹਦਾ ਮੁੱਲ 60,000 ਦੀ,
ਹਾਂਜੀ,
60 ਚੋਂ ਕਰਨਾ ਮਾਨਤਾ ਨਾ
58,000 ਦੀ ਦੇਵਾਂਗੇ।
ਨਹੀਂ 55।
ਕਰਨ।
ਚਲੋ ਹੋਰ ਕਰ, 55,000 ਦੀ ਦੇਣਾ।
ਅੱਛਾ, 55,000 ਦੀ। ਹੋਰ ਕਰ ਦੇਣਾ ਮਾਨ ਮੌਕੇ ਤੇ ਵੀਰ ਜੀ, ਹੋ ਜੂ ਮਾਨਤਾ।
ਕੋਈ ਨਹੀਂ, ਹੋਰ ਕਰ ਦੇ।
ਕੋਈ ਨਹੀਂ, ਬਾਕੀ ਜੇ ਕੋਈ ਵੀਰ ਭਰਾ ਫੋਨ ਲਾਓ, ਮੌਕੇ ਤੇ ਮਾਨ ਕਰਾਂਗੇ। ਦੁੱਧ 10 ਕਿਲੋ ਦਊਗੀ ਝੋਟੀ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ ਜੀ।
ਬਾਕੀ ਕੋਈ ਨਹੀਂ, ਮੌਕੇ ਤੇ ਕੋਈ ਵੀਰ ਭਰਾ ਫੋਨ ਲਾਓ, ਜ਼ਰੂਰ ਮਾਨ ਕਰਾਂਗੇ।
ਹੁਣ 8 ਕਿਲੋ ਪੱਕਾ ਹੈਗਾ ਜੀ ਮੌਕੇ ਤੇ?
ਮੈਂ ਕਹਿੰਦਾ ਭਾਈ ਕੋਈ ਵੀਰ ਭਰਾ ਤਿੰਨ ਟਾਈਮ ਚੋਲੇ ਆਣ ਕੇ, ਠੀਕ ਆ, ਗਰੰਟੀ ਆ ਪੂਰੀ 8 ਕਿਲੋ ਦੁੱਧ ਦੀ ਆਪਣੀ ਗਰੰਟੀ ਆ।
ਅੱਛਾ, ਠੀਕ ਹੈ,
ਚੌਥਾ ਦਿਨ ਸੂਈ ਨੂੰ ਜੇ, ਨਾੜੂ ਦੇ ਬੱਚਾ ਜੇ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ।
ਹਾਂਜੀ, ਆ ਵੀ
ਆਹ ਝੋਟੀ ਵੀਰ ਜੀ ਕਿੰਨਵਾਂ ਸੂਆ ਸੂਈ ਜੇ?
ਇਹ ਹਰਪ੍ਰੀਤ ਭਾਈ ਪਹਿਲਾ ਸੂਆ ਸੂਈ ਕੱਟੀ, ਇਹ ਕੱਲ੍ਹ ਰਾਤ ਸੂਈ ਜੇ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ? ਬਾਕੀ ਚੰਗੇ ਪਿੱਠ ਪੁੜੇ ਦੀ ਆ, ਹਨਾ?
ਹਰਪ੍ਰੀਤ ਭਾਜੀ ਇਹਦੀ ਸਟਾਰਟਿੰਗ ਹੀ ਜਿਹੜੀ ਆ ਨਾ, ਇਹਦੇ ਥੱਲੇ ਡੋਕਾ ਨਹੀਂ ਛੱਡਿਆ ਆਪਾਂ, ਇਹ ਸਟਾਰਟਿੰਗ 9-10 ਕਿਲੋ ਆ।
ਅੱਛਾ ਅੱਛਾ ਅੱਛਾ
ਆਹ ਕੋਈ ਵੀਰ ਭਰਾ ਬੇਸ਼ੱਕ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰੇ, ਬੇਸ਼ੱਕ ਵੀਡੀਓ ਕਾਲ ਤੇ ਚਵਾਲੇ।
ਅੱਛਾ।
ਹਾਂਜੀ, ਮੇਰੇ ਹਿਸਾਬ ਨਾਲ ਤੇ 12 ਤੋਂ ਪਲੱਸ ਹੀ ਜਾਊ ਝੋਟੀ।
ਕਿੰਨਾ ਕੁ ਚਵਾਈ ਜਾਊਗੀ ਇਹ? ਲਿਆ ਫਿਰ ਤੋਰ ਦਈਏ ਇਹਨੂੰ।
ਹਾਂਜੀ,
ਆਹ ਬੱਚਾ ਕੀ ਆ ਗਿਆ ਇਹਦੇ ਮਗਰ?
ਇਹ ਕੱਟਾ ਜੇ ਭਾਜੀ, ਨਾੜੂ ਤੇ ਜੇ, ਕੱਲਾ ਨਾੜੂ ਨਾਲ ਜੇ।
ਇਹਦੇ ਮਗਰ ਕੱਟ। ਬਾਕੀ ਛੋਟਾ ਸਿੰਗ ਹੈ ਬਿਲਕੁਲ। ਪਹਿਲਾ ਸੂਆ ਸੂਈ ਆ ਤੇ
ਆ ਜਿਹੜਾ ਬੱਚਾ ਕਿੱਥੇ ਬੰਨ
ਭਾਰੇ ਪੱਲੇ ਦੀ ਝੋਟੀ ਆ ਜਿਹੜੀ ਇਹ ਵੀ।
ਆ ਜਾ ਲੈ ਆ ਵੀਰ ਜੀ। ਦੁੱਧ 12 ਕੁ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਨਿੱਗਰ ਹਵਾਨੇ ਦੀ ਹੈ ਜਿਹੜੀ ਪੂਰੀ। ਪਹਿਲਾ ਸੂਆ ਜਿਹੜਾ ਸੂਈ ਹੈ।
ਹਰਪ੍ਰੀਤ ਭਾਜੀ, ਇਹ ਸਵੇਰੇ ਚੋਈ ਵੀ ਲੇਟ ਹੀ, ਇਹ 6:30 7 ਵਜੇ ਦੀ ਚਵਾਈ ਜੇ ਝੋਟੀ।
ਠੀਕ ਹੈ। ਤੇ ਮਨਜੋਤ, ਇਹਦਾ ਮੁੱਲ
ਇਹਦਾ ਮੁੱਲ 85,000 ਦੀ।
ਵਿੱਚੋਂ ਕਿੰਨਾ ਕਰਨਾ ਮਨ?
80,000 ਦੀ ਦੇ ਦਾਂਗੇ।
ਅੱਛਾ, 80,000 ਦੀ ਦੇ ਦੇਣੀ 12 ਲੀਟਰ ਵਾਲੀ ਝੋਟੀ।
ਹਾਂ, 80 ਦੀ ਝੋਟੀ ਭਾਜੀ ਦੇ ਦਾਂਗੇ। ਬਾਕੀ ਝੋਟੀ ਚੰਗੀ ਬੜੀ, ਚੋਣ ਚਵਾ ਬੜਾ ਜ਼ਿਆਦਾ ਕੱਟੀ ਦਾ।
ਬਾਕੀ ਮਾਨਤਾਨ ਮੌਕੇ ਤੇ ਹੋ ਜਾਣਾ ਹੋਰ ਹਨਾ।
ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, ਕਰਾਂਗੇ। ਬਾਕੀ ਵੇਖੋ ਸਫਾਈ ਕਿੰਨੀ ਹੈ ਚੱਡੇ ਦੀ।
ਠੀਕ ਹੈ। ਸਫਾਈਆਂ 'ਚ ਜਿਹੜੀ ਪੂਰੀ ਹੈ ਜਿਹੜੀ ਝੋਟੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਇੱਕ ਮੱਝ ਹੋਰ ਚੰਗੇ ਵੱਡੇ ਕੱਦ ਕਾਠ ਵਾਲੀ ਤੁਹਾਨੂੰ ਦਿਖਾਉਣੀ ਹੈ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹਦੇ ਥੱਲੇ ਹਰਪ੍ਰੀਤ ਭਾਜੀ ਮਹੀਨੇ ਦੀ ਸੂਈ ਜੇ।
ਅੱਛਾ।
ਬੇਸ਼ੱਕ ਕੋਈ ਵੀਰ ਪਿਛਲੀ ਵੀਡੀਓ ਕੱਢ ਕੇ ਵੇਖ ਲੇ ਇਹਦੀ, ਉਦੋਂ ਬੱਚਾ ਹੈਗਾ ਸੀ ਇਹਦਾ।
ਅੱਛਾ, ਠੀਕ ਹੈ।
ਠੀਕ ਆ, ਪਰਸੋਂ ਚੌਥ ਦਾ ਹੀ ਬੱਚਾ ਮਰਿਆ ਜੇ।
ਅੱਛਾ।
ਤੇ ਦੁੱਧ ਲੀਟਰ ਵਾਲਾ ਇਹਦੇ ਥੱਲੇ 9 ਕਿਲੋ ਹੋਊਗਾ ਠੰਡਾ ਕਰਕੇ।
ਅੱਛਾ, 9 ਲੀਟਰ ਪੱਕਾ ਦੁੱਧ ਹੈਗਾ।
ਮੈਂ ਕਹਿੰਦਾ ਵੀ ਲੀਟਰ ਵਾਲਾ ਮੰਨ ਲਓ ਵੀ ਜਿਹੜਾ ਲੀਟਰ ਕੋਈ ਮਾਰ ਲੇ ਇਹਦੇ ਥੱਲੇ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਆ ਹਰਪ੍ਰੀਤ ਭਾਈ, ਝੂਠ ਨਹੀਂ ਮਾਰਨਾ, ਇੱਕ ਟਾਈਮ ਟੀਕਾ ਲਵਾਉਂਦੀ ਜੇ।
ਅੱਛਾ,
ਬਾਕੀ ਲੱਤ ਨਹੀਂ ਪੁੱਟੂ ਬਾਲਟੀ ਥੱਲੇ ਰੱਖ ਕੇ, ਤੇ ਇੱਕ ਟਾਈਮ ਉਦਾਂ ਹੀ ਮਿਲਦੀ।
ਠੀਕ ਹੈ ਜੀ। ਲਿਆ ਫਿਰ ਤੋਰੋ।
ਹਾਂਜੀ, ਤੇ ਇਹ ਆ ਵੀ ਦੁੱਧ ਹਰਪ੍ਰੀਤ ਭਾਜੀ ਚੰਗੀ ਸੇਵਾ ਤੇ ਚਲ ਗਈ ਨਾ, 11-12 ਕਿਲੋ ਦੁੱਧ ਕਰੂਗੀ।
ਠੀਕ ਹੈ।
ਜਿੱਦਣ ਮੈਂ ਲਿਆਂਦੀ ਆ ਹਰਪ੍ਰੀਤ ਭਾਜੀ, ਥੱਲੇ 6-7 ਕਿਲੋ ਦੁੱਧ ਜੀ।
ਠੀਕ ਹੈ। ਸੂਈ ਨੂੰ ਕਿੰਨਾ ਚਿਰ ਹੋ ਗਿਆ ਵਾ?
ਸੂਈ ਨੂੰ ਵੱਧ ਤੋਂ ਵੱਧ ਮਹੀਨਾ।
ਲਿਆ ਫਿਰ ਤੋਰ ਦੋ ਇਹਨੂੰ।
ਹਾਂਜੀ,
ਮਹੀਨੇ ਦੇ ਲਾਗੇ ਬੰਨੇ ਦੀ ਸੂਈ ਆ ਤੇ ਬੱਚਾ ਜਿਹੜਾ ਇਹਦਾ ਹੁਣ ਮਰ ਗਿਆ ਵਾ। ਪਿਛਲੀ ਵੀਡੀਓ 'ਚ ਕਹਿੰਦੇ ਬੱਚਾ ਇਹਦਾ ਹੈਗਾ। ਬਾਕੀ ਚੰਗੇ ਵੱਡੇ ਕੱਦ ਕਾਠ ਦੀ ਆ ਜਿਹੜੀ। ਹੁਣ ਦੁੱਧ ਜਿਹੜਾ ਮੌਕੇ ਤੇ 9 ਲੀਟਰ ਜਿਹੜਾ ਕਹਿੰਦੇ ਹੈਗਾ। ਬਾਕੀ ਕੋਈ ਵੀਰ ਇੱਥੇ ਆ ਕੇ ਚਵਾਈ ਕਰਕੇ ਖੜੇ।
ਬਾਕੀ ਕੱਦ ਕਾਠ ਹਰਪ੍ਰੀਤ ਭਾਜੀ ਵੇਖ ਲਓ ਕਿੰਨਾ ਹੈ। ਬਾਕੀ ਚੋਣ ਬੜੀ ਜ਼ਿਆਦਾ ਹੈ।
ਭਾਰੇ ਪੱਲੇ ਦੀ ਮੱਝ ਹੈ ਜਿਹੜੀ ਇਹ।
ਬਾਕੀ ਲੇਟ ਹਰਪ੍ਰੀਤ ਭਾਜੀ ਅੱਜ ਸਾਰੇ ਡੰਗਰਾਂ ਦੀ ਚਵਾਈ ਜਿਹੜੀ ਲੇਟ ਹੋਈ ਆ।
ਠੀਕ ਹੈ ਜੀ।
ਹਾਂਜੀ
ਤੇ ਇਹਦਾ ਮਨਜੋਤ ਕੀ ਰੱਖਣਾ ਮੁੱਲ?
ਇਹਦਾ ਮੁੱਲ 60,000 ਦੀ।
60,000। ਵਿੱਚੋਂ ਕਿੰਨਾ ਕਰਨਾ ਮਨ?
55,000 ਦੀ।
ਅੱਛਾ,
ਹਰਪ੍ਰੀਤ ਭਾਜੀ, ਇਹ ਮੈਂ ਤਾਂ ਜੀ ਤੁਹਾਨੂੰ ਇਹ ਗੱਲ ਦੱਸ ਦਿੰਦਾ ਵੀ ਸਾਰੀਆਂ ਗਰਮੀਆਂ ਵੀ ਚੋਲੇ ਕੋਈ ਤੇ 45,000 ਦੀ ਹੁਣ ਵੀ ਫੰਡਰਾਂ 'ਚ ਹੈਗੀ ਆ।
ਹਾਂਜੀ। ਅੱਛਾ। ਅੱਛਾ, ਬਾਕੀ ਚਲੋ ਮੱਝ ਤੇ ਵੱਡੀ ਆ ਹਨਾ।
ਹੈਗੀ ਕਿ ਨਹੀਂ? ਮੈਂ ਵੱਡੀ ਆ।
ਹਾਂਜੀ,
ਬਾਕੀ ਇਹਦੇ 'ਚ ਕੋਈ ਘਾਟਾ ਨਹੀਂ ਹੈਗਾ। ਬਾਕੀ ਅਸੀਂ 55 ਚੋਂ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਊਗਾ।
ਠੀਕ ਹੈ ਜੀ।
ਬਾਕੀ ਚੋ ਕੇ ਨਹੀਂ ਮੈਂ ਕੋਈ ਛੱਡ ਕੇ ਜਾਊਗਾ। ਜਿਹੜਾ ਵੀਰ ਭਰਾ ਚੋਲੂਗਾ ਇਹਨੂੰ, ਉਹ ਛੱਡ ਕੇ ਨਹੀਂ ਜਾਊਗਾ।
ਠੀਕ ਹੈ। ਹਾਂਜੀ, ਠੀਕ ਹੈ ਵੀਰ ਜੀ। ਹੋਰ ਕੁਛ?
ਬਾਕੀ ਸੀਲ ਠੰਡੀ ਆ। ਤੇ ਇਹ ਇਹਦੇ ਦੋਸਤ ਜੇ ਭਾਜੀ।
ਅੱਛਾ, ਇਹ ਦੋਸਤ ਇਹ ਸਾਰੇ, ਇਹ ਗੁੱਡੀਆਂ ਡਾਉਣ ਵਾਲੀ ਟੀਮ ਆ।
ਹਾਂਜੀ ਹਾਂਜੀ, ਦੋਸਤ ਦੇ ਕੱਲ ਨੂੰ ਇਹਨਾਂ ਫਿਰ ਐ ਗੁੱਡੀਆਂ ਗੱਡੀਆਂ ਡਾਉਣੀਆਂ ਆਗੇ।
ਅੱਛਾ, ਇਹ ਸਾਰੀ ਟੀਮ ਇਕੱਠੀ ਹੋਈ ਆ।
ਹਾਂ, ਸਾਰੀ ਟੀਮ ਇਕੱਠੀ ਹੋਈ ਆ। ਤੇ ਕੱਲ ਵੀ ਆਏ ਪਰਸੋਂ, ਤੇ ਅਸੀਂ ਤਿਆਰ ਹੋਣ ਡਏ ਉਦੋਂ ਵੀਡੀਓ ਆਪਣੀ ਇੱਕ ਮਿਸ ਹੋ ਗਈ ਸੀ।
ਠੀਕ। ਅੱਛਾ, ਹਾਂਜੀ ਹਾਂਜੀ, ਉਦੋਂ ਤੁਸੀਂ ਕਹਿੰਦੇ ਪ੍ਰੋਗਰਾਮ ਤੇ ਜਾਣਾ।
ਆ ਪ੍ਰੋਗਰਾਮ ਤੇ ਜਾਣਾ ਸੀ ਤੇ ਇਹ ਵਿਚਾਰੇ ਆਏ, ਕਹਿੰਦੇ ਵੀ ਮੰਨ ਲਓ ਆਉਣਾ ਨਹੀਂ ਆ ਭਾਈ ਹਰਪ੍ਰੀਤ। ਮੈਂ ਵੀ ਅੱਜ ਨਹੀਂ, ਫਿਰ ਪਰਸੋਂ, ਫਿਰ ਅੱਜ ਆ ਗਏ ਆ।
ਠੀਕ ਹੈ ਜੀ।
ਹਾਂ, ਠੀਕ ਹੈ ਜੋਦੇ।
ਠੀਕ ਹੈ ਵੀਰ ਜੀ।
ਹਾਂਜੀ, ਠੀਕ ਹੈ ਭਾਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਆਪਣੀ ਤਸੱਲੀ ਕਰਕੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।